ਜਿਹੜੀ ਕਿ ਪਬਲਿਕ ਐਕਸ਼ਨ ਕਮੇਟੀ ਦਾ ਹੀ ਹਿੱਸਾ ਹੈਗੀ ਹੈ ਬੁੱਢਾ ਦਰਿਆ ਐਕਸ਼ਨ ਫਰੰਟ, ਜਿਸ ਦੇ ਵੱਲੋਂ ਹੁਣ ਇਹ ਜ਼ਿੰਮਾ ਸੰਭਾਲਿਆ ਗਿਆ ਹੈ ਅਤੇ ਵੱਖ-ਵੱਖ ਥਾਵਾਂ ਦੇ ਉੱਪਰ ਇਹ ਜਿਹੜੇ ਟੀਮ ਦੇ ਮੈਂਬਰ ਨੇ ਖੜੇ ਹੁੰਦੇ ਨੇ, ਬੁੱਢੇ ਦਰਿਆ ਦੀ ਸਫਾਈ ਸੰਬੰਧੀ ਲੋਕਾਂ ਨੂੰ ਅਪੀਲ ਕਰਦੇ ਨੇ, ਜਾਗਰੂਕ ਕੀਤਾ ਜਾ ਰਿਹਾ ਕਿ ਬੁੱਢੇ ਦਰਿਆ ਨੂੰ ਬਚਾਓ।
ਮੈਂ ਖੁਦ ਉੱਨੀ ਸੌ ਸੱਤਰਵਿਆਂ ਦੇ ਟਾਈਮ ਦੇ ਵਿੱਚ ਇਹਦੇ ਚ ਨਹਾਤਾ ਤੇ ਨਹੀਂ ਆ, ਬਟ ਮੈਂ ਇਹਦੇ ਵਿੱਚੋਂ ਲੰਘ ਕੇ ਬੜੀ ਵਾਰੀ ਗਿਆ। ਉਦੋਂ ਪੁਲ ਨਹੀਂ ਸੀ ਹੁੰਦਾ ਇੱਧਰ ਟਿੱਬਾ ਰੋਡ ਵੱਲ, ਤੇ ਸਾਡਾ ਇੱਕ ਪਲਾਟ ਸੀ, ਉੱਥੇ ਜਾਣ ਲਈ ਮੈਂ ਇਹਦੇ ਵਿੱਚੋਂ ਲੰਘ ਕੇ ਜਾਂਦਾ ਸੀਗਾ ਤੇ ਬਿਲਕੁਲ ਸਾਫ਼ ਸੁਥਰਾ ਪਾਣੀ ਹੁੰਦਾ ਸੀ ਉਹ। ਲੋਕ ਤੇ ਪ੍ਰਸ਼ਾਸਨ ਅਗਰ ਮਿਲ ਕੇ ਚੱਲਣਗੇ ਤੇ ਹੋ ਜਾਏਗਾ। ਜੇ ਪ੍ਰਸ਼ਾਸਨ ਕੱਲਾ ਕਾਰਵਾਈ ਕਰਦਾ ਵੀ ਰਵੇ ਤੇ ਲੋਕ ਫਿਰ ਵੀ ਉਹਦੇ ਵਿੱਚ ਗੰਦਗੀ ਸੁੱਟਦੇ ਰਹਿਣਗੇ ਤੇ ਉਹਦਾ ਕੋਈ ਫਾਇਦਾ ਨਹੀਂ। ਮਿਊਨਿਸਪਲ ਕਾਰਪੋਰੇਸ਼ਨ ਤੋਂ ਇੱਕ ਰਿਪੋਰਟ ਮੰਗੀ ਸੀ ਔਰ ਕਮਿਸ਼ਨਰ ਸੰਦੀਪ ਰਿਸ਼ੀ ਜੀ ਨੇ ਰਿਪੋਰਟ ਭੇਜੀ ਹੈ ਕਿ ਸਾਡਾ ਤਕਰੀਬਨ ਪਚਾਨਵੇਂ ਪਰਸੈਂਟ ਕੰਮ ਕੰਪਲੀਟ ਹੋ ਗਿਆ ਤੇ ਪੰਜ ਪਰਸੈਂਟ ਰਹਿੰਦਾ ਹੈ। ਪਰ ਦੇਖਣ ਨੂੰ ਤੇ ਪਚਾਨਵੇਂ ਦੇ ਵਿੱਚੋਂ ਕੁਝ ਵੀ ਨਜ਼ਰ ਨਹੀਂ ਆਉਂਦਾ ਹੈਗਾ, ਦਰਿਆ ਤਾਂ ਉਵੇਂ ਦੀ ਉਵੇਂ ਹੀ ਗੰਦਾ ਪਿਆ ਹੋਇਆ। ਤੇ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇੱਕ ਕੰਮ ਕੀਤਾ ਕਿ ਜਿਹੜਾ ਬੁੱਢਾ ਦਰਿਆ ਸਤਲੁਜ ਦੇ ਨਾਲ ਨਾਲ ਪੈਰਲਲ ਚਲਾ ਜਾਂਦਾ ਸੀ, ਅੱਗੇ ਤੀਹ ਪੈਂਤੀ ਕਿਲੋਮੀਟਰ ਸ਼ਹਿਰ ਤੋਂ ਬਾਹਰ ਜਾਂਦਾ ਸੀ, ਉਹ ਰੋਕ ਕੇ ਇਹਨਾਂ ਨੇ ਡਾਇਵਰਟ ਕਰਕੇ ਸਤਲੁਜ ਦੇ ਵਿੱਚ ਪਾ ਦਿੱਤਾ।
ਬੁੱਢਾ ਦਰਿਆ ਨੂੰ ਨਾਲੇ ਦੀ ਜਗ੍ਹਾ ਨਾਲੇ ਦੀ ਕਨਵਰਟ ਕਰਨ ਦਾ ਬਿਲਕੁਲ ਪਲਾਨ ਬਣਾਇਆ ਹੋਇਆ, ਕਿਉਂਕਿ ਉਹਦਾ ਸਟ੍ਰੈਚ ਬਹੁਤ ਜ਼ਿਆਦਾ ਘਟਾ ਦਿੱਤਾ ਗਿਆ। ਪਾਣੀ ਦਾ ਵਹਾਅ ਉਸੇ ਤਰ੍ਹਾਂ ਆਉਂਦਾ, ਇੰਡਸਟਰੀਜ਼ ਦਾ ਸਾਰਾ ਪਾਣੀ ਉਹਦੇ ਵਿੱਚ ਆਉਂਦਾ। ਬਰਸਾਤਾਂ ਦੇ ਵਿੱਚ ਜਦੋਂ ਪਾਣੀ ਆਏਗਾ, ਉਹ ਓਵਰਫਲੋ ਹੋਏਗਾ, ਕਿਉਂਕਿ ਇਹਨਾਂ ਜਿਵੇਂ ਇਹਨਾਂ ਨੇ ਕਾਲੜਾ ਜੀ ਨੇ ਦੱਸਿਆ ਸੀ ਕਿ ਉਹਨੂੰ ਤੀਹ ਪੈਂਤੀ ਕਿਲੋਮੀਟਰ ਤਾਂ ਖਤਮ ਹੀ ਕਰਤਾ।
ਤੋ ਸਰਕਾਰ ਜਿੰਨੇ ਮਰਜ਼ੀ ਸੈਂਕੜਿਆਂ ਕਰੋੜ ਰੁਪਇਆ ਲਗਾ ਦੇਵੇ, ਜਦ ਤੱਕ ਉਹ ਉਹਦੇ ਵਿੱਚ ਗੰਦ ਪਾਣਾ ਨਹੀਂ ਹਟਦੇ, ਇਹ ਸਾਫ਼ ਨਹੀਂ ਹੋ ਸਕਦਾ।
ਨਮਸਕਾਰ, punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮਹਾਨਗਰ ਲੁਧਿਆਣਾ ਦੀ ਸਭ ਤੋਂ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਇੱਕ ਹੈ ਬੁੱਢਾ ਦਰਿਆ, ਜਿਸ ਦਾ ਗੰਦਲਾ ਪਾਣੀ ਕਈ ਬਿਮਾਰੀਆਂ ਦੀ ਵਜ੍ਹਾ ਬਣ ਰਿਹਾ ਹੈ। ਬਾਰ-ਬਾਰ ਇਸ ਨੂੰ ਸਾਫ਼ ਕਰਨ ਦੇ ਲਈ ਸਰਕਾਰਾਂ, ਪ੍ਰਸ਼ਾਸਨ ਦੇ ਵੱਲੋਂ ਕਈ ਵੱਡੇ ਕਦਮ ਚੁੱਕੇ ਜਾਂਦੇ ਨੇ, ਪਰ ਇਸ ਦਾ ਕੋਈ ਜ਼ਮੀਨੀ ਪੱਧਰ ਤੇ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਅਤੇ ਹੁਣ ਜਿਹੜੀ ਕਿ ਪਬਲਿਕ ਐਕਸ਼ਨ ਕਮੇਟੀ ਦਾ ਹੀ ਹਿੱਸਾ ਹੈਗੀ ਹੈ ਬੁੱਢਾ ਦਰਿਆ ਐਕਸ਼ਨ ਫਰੰਟ, ਜਿਸ ਦੇ ਵੱਲੋਂ ਹੁਣ ਇਹ ਜ਼ਿੰਮਾ ਸੰਭਾਲਿਆ ਗਿਆ ਹੈ ਅਤੇ ਵੱਖ-ਵੱਖ ਥਾਵਾਂ ਦੇ ਉੱਪਰ ਇਹ ਜਿਹੜੇ ਟੀਮ ਦੇ ਮੈਂਬਰ ਨੇ ਖੜੇ ਹੁੰਦੇ ਨੇ, ਬੁੱਢੇ ਦਰਿਆ ਦੀ ਸਫਾਈ ਸੰਬੰਧੀ ਲੋਕਾਂ ਨੂੰ ਅਪੀਲ ਕਰਦੇ ਨੇ, ਜਾਗਰੂਕ ਕੀਤਾ ਜਾ ਰਿਹਾ ਕਿ ਬੁੱਢੇ ਦਰਿਆ ਨੂੰ ਬਚਾਓ, ਨਹੀਂ ਤਾਂ ਲੁਧਿਆਣਾ ਸ਼ਹਿਰ ਸਭ ਤੋਂ ਵੱਡੀ ਜਿਹੜੀ ਆ ਉਹ ਸਮੱਸਿਆ ਦੇ ਵਿੱਚ ਜਿਹੜਾ ਕਿ ਲਿਪਤ ਹੋ ਜਾਵੇਗਾ। ਟੀਮ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਇਹ ਕੈਂਪੇਨ ਚਲਾਈ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਪ੍ਰੀਤ,
ਹਾਂਜੀ, ਜਿਸ ਤਰ੍ਹਾਂ ਦੇ ਨਾਲ ਮੈਂ ਜ਼ਿਕਰ ਕੀਤਾ ਕਿ ਬੁੱਢਾ ਦਰਿਆ ਸਭ ਤੋਂ ਵੱਡੀ ਸਮੱਸਿਆ ਇਸ ਸਮੇਂ ਹੈਗੀ ਹੈ, ਸੁਧਾਰ ਕਿਵੇਂ ਹੋ ਸਕਦਾ ਇਸ ਦੇ ਵਿੱਚ?
ਸੁਧਾਰ ਤੇ ਲੋਕ ਤੇ ਪ੍ਰਸ਼ਾਸਨ ਅਗਰ ਮਿਲ ਕੇ ਚੱਲਣਗੇ ਤੇ ਹੋ ਜਾਏਗਾ।
ਜੀ।
ਜੇ ਪ੍ਰਸ਼ਾਸਨ ਕੱਲਾ ਕਾਰਵਾਈ ਕਰਦਾ ਵੀ ਰਵੇ ਤੇ ਲੋਕ ਫਿਰ ਵੀ ਉਹਦੇ ਵਿੱਚ ਗੰਦਗੀ ਸੁੱਟਦੇ ਰਹਿਣਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈ ਕਿਉਂਕਿ ਸਫਾਈ ਕਰਨ ਦੀ ਬਜਾਏ ਜੇ ਅਸੀਂ ਉਹਦੇ 'ਚ ਗੰਦ ਨਾ ਪਾਈਏ ਤੇ ਸਮਝ ਲਓ ਕਿ ਆਪੇ ਹੀ ਸਾਫ਼ ਹੈ ਉਹ ਬੁੱਢਾ ਦਰਿਆ।
ਜੀ। ਜੀ
ਹੁਣ ਤਕਰੀਬਨ ਸਾਢੇ ਛੇ ਸੌ ਕਰੋੜ ਰੁਪਇਆ ਖਰਚ ਹੋ ਚੁੱਕਾ ਹੈ ਅੱਠ ਸੌ ਚਾਲੀ ਕਰੋੜ ਦੇ ਪ੍ਰੋਜੈਕਟ ਦੇ ਵਿੱਚੋਂ, ਪਰ ਰਿਜ਼ਲਟ ਤੇ ਹਾਲੇ ਤੱਕ ਜ਼ੀਰੋ ਹੈ, ਕਿਉਂਕਿ ਨਾਲ ਦੀ ਨਾਲ ਗੰਦਾ ਪਾਣੀ ਹੋਰ ਪਈ ਜਾ ਰਿਹਾ ਵਿੱਚ ਡਾਈਂਗਸ ਦਾ, ਵਿੱਚ ਡੇਅਰੀਆਂ ਦਾ।
ਜੀ ਹੂੰ ਜੀ
ਹੁਣ ਪਿਛਲੇ ਹਫਤੇ ਸਾਡੇ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਜੀ ਨੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਇੱਕ ਰਿਪੋਰਟ ਮੰਗੀ ਸੀ ਔਰ ਕਮਿਸ਼ਨਰ ਸੰਦੀਪ ਰਿਸ਼ੀ ਜੀ ਨੇ ਰਿਪੋਰਟ ਭੇਜੀ ਹੈ ਕਿ ਸਾਡਾ ਤਕਰੀਬਨ ਪਚਾਨਵੇਂ ਪਰਸੈਂਟ ਕੰਮ ਕੰਪਲੀਟ ਹੋ ਗਿਆ ਤੇ ਪੰਜ ਪਰਸੈਂਟ ਰਹਿੰਦਾ।
ਜੀ ਜੀ
ਪਰ ਦੇਖਣ ਨੂੰ ਤੇ ਪਚਾਨਵੇਂ ਦੇ ਵਿੱਚੋਂ ਕੁਝ ਵੀ ਨਜ਼ਰ ਨਹੀਂ ਆਉਂਦਾ ਹੈਗਾ। ਦਰਿਆ ਤਾਂ ਉਵੇਂ ਦੀ ਉਵੇਂ ਹੀ ਗੰਦਾ ਪਿਆ ਹੋਇਆ,
ਜੀ ਹਾਂ
ਡੇਅਰੀਆਂ ਦਾ ਜਿਹੜਾ ਮਲ ਮੂਤਰ ਗੋਹਾ ਹੈਗਾ ਹਜੇ ਵੀ ਵਿੱਚ ਪੈ ਰਿਹਾ ਹੈ।
ਜੀ
ਉਹ ਉਹਨਾਂ ਨੇ ਗਿਣਤੀ ਦੱਸੀ ਕਿ ਅਸੀਂ ਦੋ ਸੌ ਦੇ ਕਰੀਬ ਚਲਾਨ ਵੀ ਕੀਤੇ ਆ ਇਹਨਾਂ ਲੋਕਾਂ ਦੇ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਹੈ ਕਿ ਉਹ ਚਲਾਨ ਕਾਗਜ਼ਾਂ 'ਚ ਤਾਂ ਹੋਏ ਨੇ, ਪਰ ਭੁਗਤਿਆ ਕਿਸੇ ਨੇ ਵੀ ਨਹੀਂ ਹੈ।
ਹਾਂ ਹਾਂ ਜੀ। ਬਾਕੀ ਇਹ ਪਹਿਲੇ ਦੌਰ ਦੀ ਗੱਲ ਕਰੀਏ ਕਿ ਦਰਿਆ ਇੰਨਾ ਸਾਫ਼ ਹੁੰਦਾ ਸੀ, ਲੋਕ ਇਸ ਪਾਣੀ ਦਾ ਇਸਤੇਮਾਲ ਕਰਦੇ ਸਨ, ਨਹਾਉਂਦੇ ਸਨ, ਪਰ ਇੱਕਦਮ ਹੀ ਇਸ ਦਾ ਜਿਹੜਾ ਕਿ ਦਰਿਆ ਤੋਂ ਬੁੱਢੇ ਨਾਲੇ ਦੇ ਵਿੱਚ ਤਬਦੀਲ ਹੋਇਆ ਹੈ। ਅਜਿਹੇ ਕੀ ਵਜ੍ਹਾ ਮੰਨਦੇ ਹੋ ਹੈਗੀ ਵੱਡੀ?
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਪਾਣੀ ਸਾਫ਼ ਸੀਗਾ, ਲੋਕ ਨਹਾਉਂਦੇ ਸੀਗੇ, ਮੈਂ ਖੁਦ ਉੱਨੀ ਸੌ ਸੱਤਰਵਿਆਂ ਦੇ ਟਾਈਮ ਦੇ ਵਿੱਚ ਇਹਦੇ 'ਚ ਨਹਾਤਾ ਤੇ ਨਹੀਂ ਆ, ਬਟ ਮੈਂ ਇਹਦੇ ਵਿੱਚੋਂ ਲੰਘ ਕੇ ਬੜੀ ਵਾਰੀ ਗਿਆ।
ਜੀ
ਉਦੋਂ ਪੁਲ ਨਹੀਂ ਸੀ ਹੁੰਦਾ ਇੱਧਰ ਟਿੱਬਾ ਰੋਡ ਵੱਲ, ਤੇ ਸਾਡਾ ਇੱਕ ਪਲਾਟ ਸੀ, ਉੱਥੇ ਜਾਣ ਲਈ ਮੈਂ ਇਹਦੇ ਵਿੱਚੋਂ ਲੰਘ ਕੇ ਜਾਂਦਾ ਸੀਗਾ ਤੇ ਬਿਲਕੁਲ ਸਾਫ਼ ਸੁਥਰਾ ਪਾਣੀ ਹੁੰਦਾ ਸੀ ਉਹ।
ਜੀ ਹਾਂ
ਉਸ ਤੋਂ ਬਾਅਦ ਇੰਡਸਟਰੀ ਜਿਉਂ-ਜਿਉਂ ਲੱਗੀ, ਪਹਿਲਾਂ ਇੰਡਸਟਰੀ ਇੱਕ ਸਾਈਡ ਤੇ ਇੰਡਸਟਰੀ ਏਰੀਆ ਈ ਔਰ ਏ ਔਰ ਬੀ ਹੋਇਆ ਕਰਦਾ ਸੀਗਾ।
ਜੀ
ਫਿਰ ਆ ਡਾਈਂਗ ਮਿੱਲਾਂ ਇਹਨਾਂ ਲੋਕਾਂ ਨੇ ਬੁੱਢੇ ਦਰਿਆ ਦੇ ਕਿਨਾਰਿਆਂ ਤੇ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇੱਕ ਕੰਮ ਕੀਤਾ ਕਿ ਜਿਹੜਾ ਬੁੱਢਾ ਦਰਿਆ ਸਤਲੁਜ ਦੇ ਨਾਲ ਨਾਲ ਪੈਰਲਲ ਚਲਾ ਜਾਂਦਾ ਸੀ, ਅੱਗੇ ਤੀਹ ਪੈਂਤੀ ਕਿਲੋਮੀਟਰ ਸ਼ਹਿਰ ਤੋਂ ਬਾਹਰ ਜਾਂਦਾ ਸੀ, ਉਹ ਰੋਕ ਕੇ ਇਹਨਾਂ ਨੇ ਡਾਇਵਰਟ ਕਰਕੇ ਸਤਲੁਜ ਦੇ ਵਿੱਚ ਪਾ ਦਿੱਤਾ।
ਜੀ ਹੂੰ
ਪਹਿਲਾਂ ਜਿਹੜਾ ਪਾਣੀ ਸੀ ਉਹ ਬਰਸਾਤੀ ਪਾਣੀ ਆਪ ਉੱਥੇ ਜਾ ਕੇ ਖਤਮ ਹੋ ਜਾਂਦਾ ਸੀਗਾ, ਪੈਂਤੀ ਚਾਲੀ ਕਿਲੋਮੀਟਰ ਅੱਗੇ ਜਾ ਕੇ ਖੇਤਾਂ ਦੇ ਵਿੱਚ ਚਲਾ ਜਾਂਦਾ ਸੀ।
ਜੀ
ਜਦੋਂ ਇਹਨਾਂ ਨੇ ਉਸ ਨੂੰ ਡਾਇਵਰਟ ਕਰਕੇ ਸਤਲੁਜ 'ਚ ਪਾ ਦਿੱਤਾ ਤੇ ਡਾਈਂਗ ਮਿੱਲਾਂ ਦਾ ਪਾਣੀ ਵਿੱਚ ਪਾਣਾ ਸ਼ੁਰੂ ਕਰਤਾ। ਹਾਲਾਂਕਿ ਡਾਈਂਗ ਮਿੱਲਾਂ ਨੂੰ ਇਹ ਇੰਸਟਰਕਸ਼ਨਾਂ ਹੁੰਦੀਆਂ ਨੇ ਕਿ ਤੁਸੀਂ ਜ਼ੀਰੋ ਲਿਕੁਇਡ ਡਿਸਚਾਰਜ ਕਰਨਾ ਹੈ, ਤੁਹਾਡਾ ਜਿਹੜਾ ਪਾਣੀ ਹੈ ਤੁਸੀਂ ਉਹਨੂੰ ਸਾਫ਼ ਕਰਕੇ ਰੀਯੂਜ਼ ਕਰਨਾ ਹੈ।
ਜੀ ਹੂੰ
ਇਹਨਾਂ ਨੇ ਈ ਟੀ ਪੀ ਵੀ ਲਗਾਇਆ ਹੋਇਆ, ਇੱਕ ਜੇ ਬੀ ਆਰ ਕੰਪਨੀ ਹੈਗੀ ਹੈ ਇੱਥੇ, ਉਹ ਪੈਸੇ ਚਾਰਜ ਕਰਦੀ ਹੈ ਇਹਨਾਂ ਕੋਲੋਂ, ਮਿੱਲਾਂ ਵਾਲਿਆਂ ਕੋਲੋਂ, ਤੇ ਉਹਦਾ ਕੰਮ ਇਹ ਹੈ ਕਿ ਉਸ ਪਾਣੀ ਨੂੰ ਬਿਲਕੁਲ ਸਾਫ਼ ਕਰਨਾ ਹੈ, ਉਹਨੇ ਭਾਫ ਨਾਲ ਬਣਾ ਕੇ ਉਹਨੂੰ ਸਾਫ਼ ਕਰਨਾ ਹੈ।
ਜੀ ਜੀ
ਤੇ ਜਿਹੜਾ ਉਹਦਾ ਕੈਮੀਕਲ ਹੁੰਦਾ ਉਹਨੂੰ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇੱਕ ਪਿੰਡ ਹੈਗਾ ਨਿੰਬੂਆ, ਉੱਥੇ ਵੇਸਟ ਮੈਨੇਜਮੈਂਟ ਦਾ ਪਲਾਂਟ ਲੱਗਾ ਹੋਇਆ ਜਿਹਦੇ ਵਿੱਚ ਕਿ ਕੈਮੀਕਲ ਵੇਸਟ ਜਾਂਦੀ ਹੈ।
ਜੀ
ਇੱਥੇ ਤਾਂ ਗੋਬਰਾ ਸ਼ੁਬਰ ਦੀ ਜਾਂ ਹੋਰ ਹੈ, ਕੈਮੀਕਲ ਵੇਸਟ ਉੱਥੇ ਜਾਂਦੀ ਹੈ।
ਜੀ
ਤੇ ਇਹ ਕੰਪਨੀ ਕਾਗਜ਼ਾਂ 'ਚ ਦਿਖਾਉਂਦੀ ਹੈ ਕਿ ਅਸੀਂ ਹਰ ਸਾਲ ਅੱਸੀ ਟਨ ਉੱਥੇ ਵੇਸਟ ਭੇਜਦੇ ਹਾਂ ਆਪਣੀ।
ਜੀ
ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਅਸੀਂ ਦੇਖਦੇ ਸੀ, ਮੇਰੀ ਰੋਡ ਦੇ ਉੱਤੇ ਦੁਕਾਨ ਹੈ, ਤੇ ਉਹ ਵੇਸਟ ਮੈਨੇਜਮੈਂਟ ਦੇ ਕੰਟੇਨਰ ਭਰ ਭਰ ਕੇ ਜਾਂਦੇ ਸੀ ਉੱਥੇ।
ਜੀ
ਹੁਣ ਕਦੀ ਕੋਈ ਕੰਟੇਨਰ ਨਜ਼ਰ ਨਹੀਂ ਆਇਆ। ਔਰ ਉਸ ਨਿੰਬੂਆ ਪਿੰਡ ਦੇ ਵਿੱਚ ਜਾ ਕੇ ਅਸੀਂ ਪਤਾ ਕੀਤਾ, ਕਿਉਂਕਿ ਉਹ ਮੇਰਾ ਖੁਦ ਦਾ ਪਿੰਡ ਹੈ, ਮੇਰਾ ਬਚਪਨ ਉਸੇ ਪਿੰਡ 'ਚ ਗੁਜ਼ਰਿਆ। ਉਹ ਕਹਿੰਦੇ ਕਿ ਤੁਹਾਡੇ ਜੇ ਬੀ ਆਰ ਦੇ ਪਲਾਂਟ ਤੋਂ ਸਾਲ ਦੇ ਵਿੱਚ ਪੰਜ ਟਨ ਵੀ ਨਹੀਂ ਆਉਂਦਾ ਇੱਥੇ, ਪਰ ਇਹ ਕਹਿੰਦੇ ਅਸੀਂ ਅੱਸੀ ਟਨ ਉੱਥੇ ਵੇਸਟ ਭੇਜਦੇ ਹਾਂ। ਇਹ ਲੋਕ ਕੁਝ ਸਾਫ਼ ਨਹੀਂ ਕਰ ਰਹੇ ਹੈਗੇ, ਉਹਨੂੰ ਸਿੱਧਾ ਦਰਿਆ ਦੇ ਵਿੱਚ ਹੀ ਸੁੱਟੀ ਜਾ ਰਹੇ ਨੇ। ਸੋ ਸਰਕਾਰ ਜਿੰਨੇ ਮਰਜ਼ੀ ਸੈਂਕੜਿਆਂ ਕਰੋੜ ਰੁਪਇਆ ਲਗਾ ਦੇਵੇ, ਜਦ ਤੱਕ ਉਹ ਉਹਦੇ ਵਿੱਚ ਗੰਦ ਪਾਣਾ ਨਹੀਂ ਹਟਦੇ, ਇਹ ਸਾਫ਼ ਨਹੀਂ ਹੋ ਸਕਦਾ। ਡੇਅਰੀਆਂ ਵਾਸਤੇ ਇਹਨਾਂ ਨੇ ਚਾਰ ਏਕੜ ਥਾਂ ਦਿੱਤੀ ਸੀ ਕਿ ਡੇਅਰੀਆਂ ਦਾ ਗੋਹਾ ਉੱਥੇ ਸੁੱਟਿਆ ਜਾਵੇ। ਉਹ ਸੰਦੀਪ ਰਿਸ਼ੀ ਕਹਿੰਦੇ ਆ ਕਿ ਤਿੰਨ ਲੱਖ ਤੇਈ ਹਜ਼ਾਰ ਕਰੋੜ ਤਿੰਨ ਲੱਖ ਤੇਈ ਹਜ਼ਾਰ ਟਨ ਗੋਹਾ ਹੁੰਦਾ ਸਾਡਾ ਡੇਅਰੀਆਂ ਦਾ। ਚਾਰ ਸੌ ਇਕਾਹਠ ਡੇਅਰੀਆਂ ਨੇ, ਜਿਹਦੇ 'ਚ ਸਤਾਈ ਹਜ਼ਾਰ ਪਸ਼ੂ ਹੈ। ਪਰ ਸਾਡੇ ਕੋਲ ਕਹਿੰਦਾ ਦੋ ਲੱਖ ਸਤਵੰਜਾ ਹਜ਼ਾਰ ਦੀ ਕਪੈਸਿਟੀ ਹੈਗੀ ਹੈ ਉਹਨੂੰ ਬਾਇਓਗੈਸ ਵਗੈਰਾ ਬਣਾਉਣ ਲਈ ਤੇ ਬਾਕੀ ਦਾ ਅਰੇਂਜਮੈਂਟ ਨਹੀਂ ਹੈਗਾ।
ਜੀ
ਉਹ ਡੇਅਰੀਆਂ ਵਾਲੇ ਨੂੰ ਕਿਹਾ ਕਿ ਤੁਸੀਂ ਉਸ ਚਾਰ ਏਕੜ ਵਾਲੀ ਥਾਂ ਦੇ ਵਿੱਚ ਆਪਣਾ ਗੋਹਾ ਸੁੱਟੋ, ਪਰ ਉਹਨਾਂ ਨੂੰ ਔਖਾ ਲੱਗਦਾ, ਉਹ ਪਾਣੀ ਜ਼ਮੀਨ ਚੋਂ ਕੱਢ ਕੇ ਤੇ ਉਹਨੂੰ ਵਗਾ ਕੇ ਮਾਰਦੇ ਆ ਵਿੱਚ ਦਰਿਆ ਦੇ।
ਜੀ
ਨਾਲੇ ਤੇ ਫਰੈਸ਼ ਪਾਣੀ ਖਰਾਬ ਕਰਦੇ ਆ ਤੇ ਨਾਲੇ ਗੋਹਾ ਸਾਰਾ ਦਰਿਆ 'ਚ ਸੁੱਟਦੇ ਆ ਇਹ। ਤੇ ਇਸ ਤਰ੍ਹਾਂ ਸਾਫ਼ ਹੋਣਾ ਬਹੁਤ ਔਖਾ ਹੈ। ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਵਾਰ-ਵਾਰ ਗਵਰਨਮੈਂਟ ਨੂੰ ਇਹਦੀ ਰਿਪੋਰਟਿੰਗ ਵੀ ਕਰ ਰਹੇ ਹਾਂ। ਅਸੀਂ ਦਰਿਆ ਦੇ ਨਾਲ ਨਾਲ ਪੈਦਲ ਯਾਤਰਾ ਕਰਕੇ ਹਰ ਇੱਕ ਪੁਆਇੰਟ ਦੇ ਉੱਤੇ ਕਿੱਥੇ ਕਿੱਥੇ ਪਾਣੀ ਗੰਦਾ ਸੀਵਰੇਜ ਦਾ ਪੈ ਰਿਹਾ, ਕਿੱਥੇ ਡਾਈਂਗ ਮਿੱਲਾਂ ਦਾ, ਉਹ ਸਾਰੀ ਰਿਪੋਰਟਿੰਗ ਸਰਕਾਰ ਨੂੰ ਕੀਤੀ ਹੋਈ ਹੈ।
ਜੀ। ਬਾਕੀ ਬਾਕੀ ਇਹ ਜਿਹੜਾ ਕਿ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਹੋਈਆਂ ਨੇ, ਬੁੱਢੇ ਦਰਿਆ ਦੇ ਵਿੱਚ ਸੀਵਰੇਜ ਪਾਉਣਾ ਬੰਦ ਕਰੋ, ਜਾਗਾਂਗੇ ਜਗਾਵਾਂਗੇ ਬੁੱਢਾ ਦਰਿਆ ਬਚਾਵਾਂਗੇ, ਇਹ ਅਵੇਅਰਨੈਸ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਨੂੰ ਚਿੰਤਾ ਹੈਗੀ ਹੈ ਲੁਧਿਆਣਾ ਸ਼ਹਿਰ ਦੀ, ਇੱਥੋਂ ਦੇ ਲੋਕਾਂ ਦੀ। ਤੁਸੀਂ ਕੀ ਕਹਿਣਾ ਚਾਹੋਗੇ, ਪਬਲਿਕ ਜਾਗਰੂਕ ਹੈਗੀ ਹੈ ਤੁਹਾਡੀ ਮੁਹਿੰਮ 'ਚ ਸਾਥ ਦਿੱਤਾ ਜਾ ਰਿਹਾ ਲੋਕਾਂ ਦੇ ਵੱਲੋਂ, ਜਾਂ ਹਲੇ ਵੀ ਉਹ ਕੂੜਾ ਗੰਦੇ ਦਰਿਆ 'ਚ ਦੇ ਛੱਡ ਦਿੰਦੇ ਆ?
ਬਿਲਕੁਲ, ਅਸੀਂ ਪਹਿਲਾਂ ਤਾਂ ਤੁਹਾਡੇ Punjab A M P M ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਤੁਸੀਂ ਇੰਨੀ ਸ਼ਿੱਦਤ ਨਾਲ ਜਿਹੜੀ ਪੀਏਸੀ ਦੀ ਜਿਹੜੀ ਮੁਹਿੰਮ ਹੈ, ਬੁੱਢਾ ਦਰਿਆ ਐਕਸ਼ਨ ਫਰੰਟ ਦੀ ਜਿਹੜੀ ਮੁਹਿੰਮ ਚੱਲਦੀ ਜਾ ਰਹੀ ਹੈ ਪਰਿਆਵਰਨ ਨੂੰ ਬਚਾਉਣ ਦੀ, ਔਰ ਤੁਸੀਂ ਵਲੰਟਰੀ ਇਹਨੂੰ ਸ਼ੂਟ ਕਰਦੇ ਹੋ, ਵਲੰਟਰੀ ਇਹਨੂੰ ਪਬਲਿਸਾਈਜ਼ ਕਰਦੇ ਹੋ, ਲੋਕਾਂ ਦੀ ਅਵੇਅਰਨੈਸ, ਬੜਾ ਤਹਿ ਦਿਲੋਂ ਧੰਨਵਾਦ ਮੀਡੀਆ ਸਾਰਿਆਂ ਦਾ ਜੀ। ਦੂਜੀ ਗੱਲ, ਮੈਂ ਐਡਵੋਕੇਟ ਯੋਗੇਸ਼ ਖੰਨਾ ਜੀ, ਜਿਵੇਂ ਸਾਡੇ ਕਾਲੜਾ ਸਾਹਿਬ ਨੇ ਕਿਹਾ ਜੀ ਕਿ ਸਰਕਾਰਾਂ ਜਿਹੜੀਆਂ ਸੈਂਟਰ ਗਵਰਨਮੈਂਟ ਪੈਸਾ ਰਿਲੀਜ਼ ਕਰਦੀ ਹੈ, ਸਟੇਟ ਜਿਹੜੀ ਹੁੰਦੀ ਹੈ ਉਹ ਕਸਟੋਡੀਅਨ ਹੁੰਦੀ ਹੈ, ਉਹਨੂੰ ਐਗਜ਼ੀਕਿਊਟਰ ਹੁੰਦੀ ਹੈ ਕੰਮ ਕਰਾਉਣ ਵਾਸਤੇ। ਛੇ ਸੌ ਚਾਲੀ ਕਰੋੜ ਰੁਪਏ ਦਾ, ਜਿਵੇਂ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਆਏ ਸੀਗੇ, ਠੀਕ ਹੈ ਜੀ, ਉਹਨਾਂ ਨੇ ਜਿੰਨੇ ਵੀ ਐਮਐਲਏ, ਚੌਦਾਂ ਵਿਧਾਇਕ ਹੈ ਜੀ, ਚੌਦਾਂ ਚੋਂ ਤੇਰਾਂ ਵਿਧਾਇਕ ਲੁਧਿਆਣੇ ਸ਼ਹਿਰ ਦੇ ਹੈ ਦੋ ਐਮਪੀ ਹੈ, ਇੱਕ ਰਾਜ ਸਭਾ ਦਾ, ਇੱਕ ਲੋਕ ਸਭਾ ਦਾ ਜੀ, ਠੀਕ ਹੈ ਜੀ।
ਜੀ,
ਜਿਹੜੀ ਇੰਨੀ ਵੱਡੀ ਜੇ ਕਹਿ ਲਓ ਪਾਵਰਫੁਲ ਲੁਧਿਆਣਾ ਹੋਵੇ ਔਰ ਹਜੇ ਵੀ ਤੁਸੀਂ ਦੇਖ ਲਓ ਕਿ ਬੁੱਢਾ ਦਰਿਆ ਦੀ ਨੁਹਾਰ ਨੂੰ ਕਿੰਨਾ ਕੁ ਅਵੇਅਰਨੈਸ ਹੈ, ਜਾਂ ਤਾਂ ਮੀਡੀਆ ਜਾਣਦੀ ਹੈ ਜਾਂ ਜਾਂ ਜਿਹੜੇ ਪਰਿਆਵਰਨ ਪ੍ਰੇਮੀ ਜਾਣਦੇ ਆ। ਅਸੀਂ ਤੁਹਾਡੇ ਚੈਨਲ ਮਾਧਿਅਮ ਰਾਹੀਂ, ਸਾਨੂੰ ਭਗਵੰਤ ਮਾਨ ਸਾਹਿਬ ਤੋਂ ਬੜੀ ਉਮੀਦ ਹੈ ਜੀ, ਤੁਹਾਡੇ ਚੈਨਲ ਮਾਧਿਅਮ ਰਾਹੀਂ ਬੇਨਤੀ ਕਰਦੇ, ਅਪੀਲ ਕਰਦੇ ਹਾਂ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਭਗਵੰਤ ਮਾਨ ਸਾਹਿਬ ਜਿਹੜੀ ਪਰਿਆਵਰਨ ਪ੍ਰੇਮੀ ਜਿਹੜੇ ਹੈਗੇ, ਜਿੰਨੇ ਵੀ ਪੀਏਸੀ ਦੀ ਟੀਮ ਹੈ, ਪਬਲਿਕ buddhadariya ਐਕਸ਼ਨ ਫਰੰਟ ਦੀ ਟੀਮ ਹੈ, ਇਹਨਾਂ ਵਿੱਚੋਂ ਤੁਸੀਂ ਜ਼ਰੂਰ ਨਾਲ ਲੈ ਕੇ ਸ਼ਮੂਲੀਅਤ ਕਰੋ, ਸੋ ਕਿ ਜਿਹੜੀ ਗਰਾਊਂਡ ਦੀ ਰਿਐਲਿਟੀ ਹੈ, ਜਿੰਨੀ awareness public action committee team ਨੂੰ ਹੈ, ਉਹ ਆਮ ਦਫ਼ਤਰ ਬੈਠੇ ਅਫਸਰਸ਼ਾਹੀ ਨੂੰ ਨਹੀਂ ਹੋ ਸਕਦੀ।
ਜੀ ਜੀ
ਔਰ ਪਿੱਛੇ ਜੇ ਦੋ ਦਿਨ ਪਹਿਲਾਂ ਜਦੋਂ ਭਗਵੰਤ ਮਾਨ ਸਾਹਿਬ ਆਏ, ਉਹਨਾਂ ਨੇ ਬੜੀ ਅੱਛੀ ਸਪਸ਼ਟ ਸ਼ਬਦਾਂ ਵਿੱਚ ਅਫਸਰਸ਼ਾਹੀ ਨੂੰ ਨਿਰਦੇਸ਼ ਦਿੱਤੇ ਹੈ ਕਿ ਜਿਹੜਾ ਵੀ ਕੰਮ ਕੋਈ ਟੀਚਾ ਮਿੱਥਿਆ ਹੋਇਆ ਉਹਨੂੰ ਸਮੇਂ ਸਿਰ ਪੂਰਨ ਕੀਤਾ ਜਾਵੇ ਜੀ।
ਜੀ
ਔਰ ਅਸੀਂ ਸਾਡੀ ਜਿਹੜੀ ਮੁਹਿੰਮ ਹੈ, ਬੜੀ ਅਵੇਅਰਨੈਸ ਹੋ ਰਹੀ ਹੈ ਜੀ। ਅੱਜ ਵੀ ਦੇਖੋ, ਲੁਧਿਆਣਾ ਸ਼ਹਿਰ ਦਾ ਜਿਹੜਾ ਮੋਸਟ ਕੰਜਸਟਡ ਏਰੀਆ ਜੀ, ਸਮਰਾਲਾ ਚੌਂਕ ਜਿਹੜਾ ਕਹਿੰਦੇ ਆ, ਇੱਥੋਂ ਜਿਹਨੇ ਚੰਡੀਗੜ੍ਹ ਜਾਣਾ, ਪੰਜਾਬ ਦੀ ਕੈਪੀਟਲ, ਉਹਨੇ ਵੀ ਇੱਥੋਂ ਗੁਜ਼ਰ ਕੇ ਜਾਣਾ, ਜਿਹਨੇ ਜਲੰਧਰ ਜਾਣਾ ਉਹਨੇ ਵੀ ਇੱਥੋਂ ਜਾਣਾ, ਜਿਹਨੇ ਦਿੱਲੀ ਜਾਣਾ ਉਹਨੇ ਵੀ ਇੱਥੋਂ, ਯਾਨੀ ਇਹ ਸੈਂਟਰਲ ਹੱਬ ਹੈ ਜੀ। ਇੱਥੇ ਸਾਨੂੰ ਆਮ ਪਬਲਿਕ ਆ ਕੇ ਰੋਕ ਕੇ ਪੁੱਛ ਕੇ ਗਈ, ਸਵਾਲ ਕਰਦੀ ਹੈ। ਸਾਡਾ ਪਰਪਸ ਹੈ ਜਿਹੜੀ ਪੀਏਸੀ ਔਰ buddhadariya ਐਕਸ਼ਨ ਫਰੰਟ ਦੀ ਟੀਮ ਦਾ ਪਰਪਸ ਹੈ ਲੋਕਾਂ ਨੂੰ ਜਾਗਰੂਕ ਕਰਨਾ।
ਜੀ।
ਔਰ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਨਵੇਂ ਸਾਲ ਤੇ ਟੀਚਾ ਜ਼ਰੂਰ ਮਿੱਥੋ, ਪੇੜ ਲਗਾਓ, ਪਰਿਆਵਰਨ ਨੂੰ ਬਚਾਓ। ਜੈ ਜੈ ਹਿੰਦ, ਜੈ ਭਾਰਤ, ਧੰਨਵਾਦ।
ਸੋ ਬਾਕੀ ਇਹ ਕੁਝ ਲੋਕਾਂ ਦੀ ਜ਼ਿੰਮੇਵਾਰੀ ਨਹੀਂ ਹੈ, ਲੋਕਾਂ ਨੂੰ ਆਪਣਾ ਖੁਦ ਦਾ ਫਰਜ਼ ਸਮਝ ਕੇ ਇਸ ਵੱਲ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਪਿੱਛੇ ਹੀ ਦੇਖਿਆ ਨਾ, ਬਰਸਾਤ ਬਹੁਤ ਹੋਈ ਸੀਗੀ ਤੇ ਬੁੱਢਾ ਦਰਿਆ ਓਵਰਫਲੋ ਹੋ ਗਿਆ ਸੀ, ਜਿਸ ਦੀ ਕਾਫੀ ਜ਼ਿਆਦਾ ਮਾਰ ਪਈ ਸੀ। ਕਬਜ਼ੇ ਤਾਂ ਹੋ ਰਹੇ ਨੇ, ਕਿਸੇ ਸਮੇਂ ਦਰਿਆ ਹੁੰਦਾ ਸੀ, ਹੁਣ ਨਾਲੇ 'ਚ ਤਬਦੀਲ ਹੋ ਗਿਆ ਹੈਗਾ।
ਬੁੱਢੇ ਦਰਿਆ ਦੇ ਨੇੜੇ ਨੇੜੇ ਅਸੀਂ ਜਦੋਂ ਜਦੋਂ ਅਸੀਂ ਪੈਦਲ ਯਾਤਰਾ ਕਰ ਰਹੇ ਸੀ, ਅਸੀਂ ਬਹੁਤ ਥਾਵਾਂ ਤੇ ਦੇਖਿਆ ਕਿ ਉੱਥੇ ਨਜਾਇਜ਼ ਕਬਜ਼ੇ ਹੋਏ ਆ।
ਹਾਂ
ਬੁੱਢਾ ਦਰਿਆ ਨੂੰ ਨਾਲੇ ਦੀ ਜਗ੍ਹਾ ਨਾਲੇ ਦੀ ਕਨਵਰਟ ਕਰਨ ਦਾ ਬਿਲਕੁਲ ਪਲਾਨ ਬਣਿਆ ਹੋਇਆ, ਕਿਉਂਕਿ ਉਹਦਾ ਸਟ੍ਰੈਚ ਬਹੁਤ ਜ਼ਿਆਦਾ ਘਟਾ ਦਿੱਤਾ ਗਿਆ। ਪਾਣੀ ਦਾ ਵਹਾਅ ਉਸੇ ਤਰ੍ਹਾਂ ਆਉਂਦਾ, ਇੰਡਸਟਰੀਜ਼ ਦਾ ਸਾਰਾ ਪਾਣੀ ਉਹਦੇ ਵਿੱਚ ਆਉਂਦਾ।
ਜੀ
ਬਰਸਾਤਾਂ ਦੇ ਵਿੱਚ ਜਦੋਂ ਪਾਣੀ ਆਏਗਾ, ਉਹ ਓਵਰਫਲੋ ਹੋਏਗਾ, ਕਿਉਂਕਿ ਇਹਨਾਂ ਜਿਵੇਂ ਇਹਨਾਂ ਨੇ ਕਾਲੜਾ ਜੀ ਨੇ ਦੱਸਿਆ ਸੀ ਕਿ ਉਹਨੂੰ ਤੀਹ ਪੈਂਤੀ ਕਿਲੋਮੀਟਰ ਤਾਂ ਖਤਮ ਹੀ ਕਰਤਾ।
ਹਾਂ ਹਾਂ
ਬੁੱਢਾ ਦਰਿਆ ਜਿਹੜਾ ਕੁਦਰਤੀ ਤੌਰ ਤੇ ਬਣਿਆ ਸੀ, ਲੁਧਿਆਣੇ ਤੋਂ ਬਾਹਰ ਮੋਗੇ ਦੇ ਕੋਲ ਜਾਂਦਾ ਸੀ, ਉਹ ਤੀਹ ਪੈਂਤੀ ਕਿਲੋਮੀਟਰ ਖਤਮ ਕਰਕੇ ਉਹ ਜ਼ਮੀਨਾਂ ਤੇ ਨਜਾਇਜ਼ ਕਬਜ਼ਾ ਹੋ ਗਿਆ। ਉੱਥੋਂ ਉਹਨੂੰ ਮੋੜ ਕੇ ਸਤਲੁਜ ਦਰਿਆ ਵਿੱਚ ਪਾ ਦਿੱਤਾ, ਉਹਦਾ ਕੁਦਰਤੀ ਵਹਾਅ ਰੋਕ ਦਿੱਤਾ ਗਿਆ। ਇਸ ਤੋਂ ਇਲਾਵਾ ਜਦੋਂ ਅਸੀਂ ਸ਼ਹਿਰ ਦੇ ਵਿੱਚ ਦੀ ਗੁਜ਼ਰਦੇ ਹਾਂ ਤਾਂ ਅਸੀਂ ਮਕਾਨ ਦੇਖਦੇ ਹਾਂ ਕਿ ਉਹ ਅੱਜ ਉਹਦੀ ਦੀਵਾਰ ਇੱਥੇ ਆ, ਹੌਲੀ ਹੌਲੀ ਉਹਨੇ ਪੰਜ ਫੁੱਟ ਹੋਰ ਪਿੱਛੇ ਕਰ ਲਈ, ਪੰਜ ਫੁੱਟ ਹੋਰ ਪਿੱਛੇ ਕਰ ਲਈ, ਉਹਦਾ ਸਟ੍ਰੈਚ ਘਟਦਾ ਜਾਂਦਾ।
ਤੇ ਪ੍ਰਸ਼ਾਸਨ ਕੀ ਕਰ ਰਿਹਾ, ਸੁੱਤਾ ਪਿਆ?
ਪ੍ਰਸ਼ਾਸਨ ਨੇ ਨਜਾਇਜ਼ ਕਬਜ਼ੇ ਆ ਜੀ, ਵੋਟ ਵੋਟਾਂ ਦੀ ਵੋਟ ਬੈਂਕ ਹੈ, ਪੋਲਿਟਿਕਸ ਹੈ ਇਹਨਾਂ ਦੀ। ਜਿਸ ਤਰ੍ਹਾਂ ਉਹ ਚਾਰ ਦਸ ਬੰਦੇ ਇਕੱਠੇ ਹੋ ਜਾਂਦੇ ਆ ਜੀ, ਅਸੀਂ ਇਹ ਇਦਾਂ ਕਰ ਰਹੇ ਹਾਂ, ਜਾਂ ਕੋਈ ਹੋਰ ਕਿਸੇ ਤਰੀਕੇ ਬਣਾ ਰਿਹਾ, ਕੋਈ ਉਹ ਧਾਰਮਿਕ ਸਥਾਨ ਉਹਦੇ ਕੰਢੇ ਬਣਾ ਕੇ ਉਹਦੀ ਆੜ ਦੇ ਵਿੱਚ ਕਬਜ਼ੇ ਹੋ ਰਹੇ ਆ, ਨਜਾਇਜ਼ ਕਬਜ਼ੇ। ਪ੍ਰਸ਼ਾਸਨ ਅਣਦੇਖੀ ਕਰਦਾ ਆ, ਕਿਉਂਕਿ ਜਿਹੜੇ ਲੋਕਲ ਲੀਡਰ ਆ ਉਹਨਾਂ ਨੂੰ ਆਪਣਾ ਵੋਟ ਬੈਂਕ ਪਿਆਰਾ ਹੁੰਦਾ।
ਹੂੰ ਸੋ ਬਾਕੀ ਇਹ ਸਿਆਸੀ ਮੁੱਦਾ ਬਣਾਇਆ ਜਾ ਰਿਹਾ, ਜਦੋਂ ਵੋਟਾਂ ਸਮਾਂ ਆਉਂਦਾ ਉਸ ਸਮੇਂ ਹਾਈਲਾਈਟ ਕਰ ਦਿੱਤਾ ਜਾਂਦਾ ਬੁੱਢਾ ਦਰਿਆ ਦਾ ਮਸਲਾ, ਪਰ ਫਿਰ ਵੀ ਕੋਈ ਸੁਧਾਰ ਨਹੀਂ ਹੁੰਦਾ ਜੇਕਰ ਸੱਤਾ ਦੇ ਵਿੱਚ ਆ ਵੀ ਜਾਂਦੇ ਨੇ ਉਹ ਬੰਦੇ।
ਦੇਖੋ ਜੀ, ਇਹ ਜਿਹੜਾ ਬੁੱਢੇ ਦਰਿਆ ਦੀ ਸਮੱਸਿਆ ਹੈ, ਇੱਕ ਬਹੁਤ ਗੰਭੀਰ ਸਮੱਸਿਆ ਹੈ।
ਹਾਂ
ਇਹ ਸਿਰਫ ਲੁਧਿਆਣੇ ਵਾਸਤੇ ਨਹੀਂ ਹੈ, ਇਹ ਲੁਧਿਆਣੇ ਵਾਸਤੇ ਨਹੀਂ ਹੈ, ਇਹ ਪੂਰੇ ਪੰਜਾਬ ਵਾਸਤੇ ਹੈ। ਜਿਹੜਾ ਸਾਡਾ ਮਾਲਵਾ ਦਾ ਪੂਰਾ ਰੀਜਨ ਹੈ ਔਰ ਰਾਜਸਥਾਨ ਵਗੈਰਾ ਜਿੱਥੇ ਵੀ ਪਾਣੀ ਜਾ ਰਿਹਾ ਥਰੂ ਕਨਾਲ, ਇਹ ਸਾਰਾ ਦਾ ਸਾਰਾ ਉੱਥੇ ਵੇਸਟ ਵਾਟਰ ਜਾ ਰਿਹਾ, ਪੋਲਿਊਟਡ ਵਾਟਰ ਜਾ ਰਿਹਾ। ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਸਿਹਤ ਦੀਆਂ ਤਕਲੀਫਾਂ ਹੋ ਰਹੀਆਂ, ਕੈਂਸਰ ਫੈਲ ਰਿਹਾ ਹੈ, ਕਾਲਾ ਪੀਲੀਆ ਫੈਲ ਰਿਹਾ ਤੇ ਜਗ੍ਹਾ ਜਗ੍ਹਾ ਤੇ ਹੋਰ ਕਈ ਬਿਮਾਰੀਆਂ, ਬੱਚਿਆਂ ਨੂੰ ਅੰਡਰ ਉਹਨਾਂ ਦੀ ਪੂਰੀ ਗਰੋਥ ਨਹੀਂ ਹੁੰਦੀ, ਨਿਊਲੀ ਬੋਰਨ ਜਿਹੜੇ ਬੱਚੇ ਪੈਦਾ ਹੁੰਦੇ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਇਹ ਜਾਂਦਾ।
ਜੀ। ਹੂੰ
ਤੇ ਇਸ ਕਰਕੇ ਸਾਨੂੰ ਪੂਰੀ ਉਮੀਦ ਅਸੀਂ ਰੱਖ ਕੇ ਚੱਲ ਰਹੇ ਹਾਂ ਆਪਣੇ ਮਾਨ ਸਾਹਿਬ ਦੀ ਸਰਕਾਰ ਤੋਂ ਕਿ ਇਹ ਇਹਨਾਂ ਨੇ ਜਿਹੜਾ ਵਾਅਦਾ ਕੀਤਾ, ਜਿਵੇਂ ਮੱਤੇਵਾੜਾ ਦਾ ਇਹਨਾਂ ਨੇ ਵਾਅਦਾ ਪੂਰਾ ਕੀਤਾ ਸੀ, ਤੇ ਇਸ ਤਰ੍ਹਾਂ ਬੁੱਢੇ ਦਰਿਆ ਦਾ ਵਾਅਦਾ ਵੀ ਪੂਰਾ ਕਰਨਗੇ ਔਰ ਲੋਕਾਂ ਨੂੰ ਜਿਹੜੀ ਪ੍ਰੀਮੈਚੁਰਲੀ ਜਿਹੜੀਆਂ ਡੈਥ ਹੋ ਰਹੀਆਂ ਇਸ ਪ੍ਰਦੂਸ਼ਣ ਕਾਰਨ, ਉਹ ਤੋਂ ਇਹ ਬਚਾਉਣਗੇ।
ਸੋ ਵਾ- ਬਾਕੀ ਇਹ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਪੀਲ ਕਰਦੇ ਆ, ਲੁਧਿਆਣਾ ਸ਼ਹਿਰ ਦੇ ਵਸਨੀਕਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਬੁੱਢੇ ਦਰਿਆ ਨੂੰ ਬਚਾਇਆ ਤਾਂ ਹੀ ਜਾ ਸਕਦਾ ਜੇਕਰ ਆਮ ਪਬਲਿਕ ਵੀ ਉਸ ਦੇ ਵਿੱਚ ਆਪਣਾ ਯੋਗਦਾਨ ਪਾਵੇ। ਇਸ ਕੰਪੇਨ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ ਤਾਂ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਈ ਜਾ ਸਕੇ। ਮੈਂ ਦੋ ਇਜਾਜ਼ਤ, ਧੰਨਵਾਦ।